ਜਿਹੜੀ ਮਾਂ ਸਿੱਖੀ ਸਾਂਭੇਗੀ, ਉਹਦੇ ਕੁੱਖ ਤੋਂ ਜੋ ਜਿਹੜਾ ਬੱਚਾ ਜੰਮੇਗਾ, ਉਹ ਆਟੋਮੈਟਿਕਲੀ ਗੁਰੂ ਦਾ ਸਿੱਖ ਹੋਗਾ। ਕਹਿੰਦੇ ਕਿ ਬਾਣੀ 'ਚ ਲਿਖਿਆ ਹੈ, ਜਿਹੜੀ ਸਭ ਤੋਂ ਸਭ ਤੋਂ ਭੈੜੀ ਜੂਨ ਹੈ, ਉਹ ਹੈ ਜਿਹੜੀ ਅਸੀਂ ਢਿੱਡ 'ਚ ਕੱਢਦੇ ਹਾਂ। ਅਸੀਂ ਅੱਗ 'ਚ ਹੁੰਨੇ ਆ, ਅਗਨ 'ਚ ਹੁੰਨੇ ਆ ਤੇ ਪੁੱਠੇ ਲਟਕੇ ਹੁੰਨੇ ਆ, ਪਰ ਤਾਂ ਵੀ ਇਹ ਜਿਹੜੀ ਜਿੰਦ ਹੈ ਨਾ, ਇਹ ਵਾਹਿਗੁਰੂ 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 ਕਰਦੀ ਰਹਿੰਦੀ ਹੈ, ਸਵਾਸ ਗਰਾਸ ਜਪਦੀ ਹੈ। ਪਰ ਜਿਵੇਂ ਇਹ ਬਾਹਰ ਆਂਦੀ ਹੈ, ਇਹਨੂੰ ਹਰ ਪਾਸੋਂ ਮਾਇਆ ਘੇਰ ਲੈਂਦੀ ਹੈ। ਹਰ ਤਰੀ ਸੌਰੀ ਹਰ ਤਰੀਕੇ ਦੀ ਮਮਤਾ, ਲੋਭ, ਭੁੱਖ, ਦੁੱਧ ਦਾ ਸਵਾਦ, ਰਸ, ਇੱਕ ਵੱਡੇ ਹੁੰਦੇ ਹੁੰਦੇ ਕਈ ਤਰੀਕੇ ਦੀ ਮਾਇਆ ਆ ਜਾਂਦੀ ਹੈ ਜਿਹੜੀ ਸਾਨੂੰ ਉਹਦੇ ਨਾਲ ਕਨੈਕਸ਼ਨ ਕਰਨ 'ਚ ਤੋੜਦੀ ਹੈ। ਪਰ ਜੇ ਮਾਂ ਸਾਂਭ ਲੇਗੀ ਨਾ, ਤਾਂ ਸਭ ਕੁਝ ਸੰਭਲ ਜਾਏਗਾ। ਜੇ ਮਾਂ ਆਪਣੇ ਬੱਚੇ ਨੂੰ ਜੋੜ ਕੇ ਰੱਖੇਗੀ, ਭਾਵੇਂ ਘਰ ਦਾ ਐਟਮੋਸਫੇਅਰ ਮੈਂ ਕਹਿੰਦੀ ਕਿੱਦਾਂ ਦਾ ਵੀ ਹੈ, ਭਾਵੇਂ ਬੱਚਾ ਕਿਸੇ ਵੀ ਸਕੂਲ 'ਚ ਪੜ੍ਹਦਾ ਹੈ। ਮੈਂ ਆਪ ਮੌਨਫੋਰਟ ਸਕੂਲ ਤੋਂ ਪੜ੍ਹੀ ਹੋਈ ਹਾਂ, ਜਿਹੜਾ ਕ੍ਰਿਸਚੀਅਨਸ ਦਾ ਸਕੂਲ ਸੀ, ਔਰ ਮੈਂ ਐਮਪੀ ਤੋਂ ਆ, ਮੱਧ ਪ੍ਰਦੇਸ਼ ਤੋਂ। ਮੈਂ ਪੰਜਾਬ ਦੀ ਬੋਰਨ ਐਂਡ ਬ੍ਰੌਟ ਅਪ ਵੀ ਨਹੀਂ ਆ, ਪਰ ਮੇਰੀ ਮੰਮਾ ਨੇ ਮੈਨੂੰ ਇਹਦੇ ਨਾਲ ਜੋੜਿਆ ਸੀ। ਪਹਿਲੀ ਵਾਰ ਜਦੋਂ ਜਪਜੀ ਸਾਹਿਬ ਦਾ ਪਾਠ ਕੀਤਾ ਸੀ ਤਾਂ ਮੇਰੇ ਖਿਆਲ ਸਵਾ ਘੰਟਾ ਲੱਗਿਆ ਸੀ। ਉਹ ਹੌਲੀ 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 ਹੌਲੀ, ਪਰ ਉਹਨਾਂ ਨੇ ਕਿਹਾ ਸੀ ਮੈਂ ਨਹੀਂ ਕਰਾਵਾਂਗੀ, ਤੁਸੀਂ ਪੰਜਾਬੀ ਕਲਾਸ, ਸਾਡੇ ਉੱਥੇ ਸਮਰ ਵੇਕੇਸ਼ਨਸ 'ਚ ਪੱਚੀ ਤੀਹ ਡੇਜ਼ ਦੀ ਪੰਜਾਬੀ ਕਲਾਸਿਸ ਹੁੰਦੀ ਸੀ। ਤੇ ਜਦੋਂ ਉੱਥੇ ਜਾ ਕੇ ਊੜਾ ਐੜਾ ਸਿੱਖਿਆ, ਉਹ ਕਹਿੰਦੇ ਤੁਸੀਂ ਮਸਤੀਆਂ ਕਰਨ ਤਾਂ ਨਹੀਂ ਜਾਂਦੇ, ਤੁਸੀਂ ਸਿੱਖਣ ਜਾਂਦੇ ਹੋ ਨਾ। ਜੇ ਤੁਸੀਂ ਸਿੱਖਿਆ ਹੈ ਤੇ ਤੁਸੀਂ ਜੋੜੋ, ਅੱਖਰ ਅੱਖਰ ਜੋੜੋ ਤੇ ਤੁਹਾਨੂੰ ਸ਼ਬਦ ਪੜ੍ਹਨਾ ਆਏਗਾ ਤੇ ਉਹਦੇ ਨਾਲ ਪੜ੍ਹੋ। ਇੱਦਾਂ ਪਹਿਲੀ ਵਾਰ ਸਵਾ ਤੋਂ ਡੇਢ ਘੰਟਾ ਲੱਗਿਆ ਸੀ ਜਪਜੀ ਸਾਹਿਬ ਕਰਨ 'ਚ। ਅੱਜ ਸ਼ਾਇਦ ਪੂਰੇ ਨਿਤਨੇਮ ਨੂੰ ਇੰਨਾ ਨਹੀਂ ਲੱਗਦਾ। ਤੇ ਤਾਂ ਹੀ ਜੇ ਮਾਂ ਨੇ ਸਾਂਭ ਲਿਆ ਨਾ, ਸਭ ਕੁਝ ਸਾਂਭ ਲਿਆ। ਅਸੀਂ ਅਪ- ਇਹ ਸਾਂਭ ਕੇ ਰੱਖਣਾ, ਇਹ ਜਿਹੜੇ ਸਾਡੇ ਕੇਸ ਹੈ ਨਾ, ਰੋਮ ਹੈ, ਇਹਨਾਂ ਨੂੰ ਕਤਲ ਨਹੀਂ ਕਰਾਉਣਾ। ਕੋਈ ਵਾਲ ਸਟ੍ਰੇਟ ਕਰਾਉਣ ਦੀ ਲੋੜ ਨਹੀਂ ਹੈ, ਕਿਸੇ ਚੀਜ਼ ਦੀ ਲੋੜ ਨਹੀਂ ਹੈ। ਰੱਬ ਨੇ ਇਦਾਂ ਹੀ ਬਹੁਤ ਸੋਹਣਾ ਬਣਾਇਆ। ਜਿਹੜੀ ਮਾਂ ਸਿੱਖੀ ਸਾਂਭੇਗੀ, ਉਹਦੇ ਕੁੱਖ ਤੋਂ ਜੋ ਜਿਹੜਾ ਬੱਚਾ ਜੰਮੇਗਾ, ਉਹ ਆਟੋਮੈਟਿਕਲੀ ਗੁਰੂ ਦਾ ਸਿੱਖ ਹੋਗਾ। ਕਹਿੰਦੇ ਕਿ ਬਾਣੀ 'ਚ ਲਿਖਿਆ ਹੈ, ਜਿਹੜੀ ਸਭ ਤੋਂ ਸਭ ਤੋਂ ਭੈੜੀ ਜੂਨ ਹੈ, ਉਹ ਹੈ ਜਿਹੜੀ ਅਸੀਂ ਢਿੱਡ 'ਚ ਕੱਢਦੇ ਹਾਂ। ਅਸੀਂ ਅੱਗ 'ਚ ਹੁੰਨੇ ਆ, ਅਗਨ 'ਚ ਹੁੰਨੇ ਆ ਤੇ ਪੁੱਠੇ ਲਟਕੇ ਹੁੰਨੇ ਆ, ਪਰ ਤਾਂ ਵੀ ਇਹ ਜਿਹੜੀ ਜਿੰਦ ਹੈ ਨਾ, ਇਹ ਵਾਹਿਗੁਰੂ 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 ਕਰਦੀ ਰਹਿੰਦੀ ਹੈ, ਸਵਾਸ ਗਰਾਸ ਜਪਦੀ ਹੈ। ਪਰ ਜਿਵੇਂ ਇਹ ਬਾਹਰ ਆਂਦੀ ਹੈ, ਇਹਨੂੰ ਹਰ ਪਾਸੋਂ ਮਾਇਆ ਘੇਰ ਲੈਂਦੀ ਹੈ। ਹਰ ਤਰੀ ਸੌਰੀ ਹਰ ਤਰੀਕੇ ਦੀ ਮਮਤਾ, ਲੋਭ, ਭੁੱਖ, ਦੁੱਧ ਦਾ ਸਵਾਦ, ਰਸ, ਇੱਕ ਵੱਡੇ ਹੁੰਦੇ ਹੁੰਦੇ ਕਈ ਤਰੀਕੇ ਦੀ ਮਾਇਆ ਆ ਜਾਂਦੀ ਹੈ ਜਿਹੜੀ ਸਾਨੂੰ ਉਹਦੇ ਨਾਲ ਕਨੈਕਸ਼ਨ ਕਰਨ 'ਚ ਤੋੜਦੀ ਹੈ। ਪਰ ਜੇ ਮਾਂ ਸਾਂਭ ਲੇਗੀ ਨਾ, ਤਾਂ ਸਭ ਕੁਝ ਸੰਭਲ ਜਾਏਗਾ। ਜੇ ਮਾਂ ਆਪਣੇ ਬੱਚੇ ਨੂੰ ਜੋੜ ਕੇ ਰੱਖੇਗੀ, ਭਾਵੇਂ ਘਰ ਦਾ ਐਟਮੋਸਫੇਅਰ ਮੈਂ ਕਹਿੰਦੀ ਕਿੱਦਾਂ ਦਾ ਵੀ ਹੈ, ਭਾਵੇਂ ਬੱਚਾ ਕਿਸੇ ਵੀ ਸਕੂਲ 'ਚ ਪੜ੍ਹਦਾ ਹੈ। ਮੈਂ ਆਪ ਮੌਨਫੋਰਟ ਸਕੂਲ ਤੋਂ ਪੜ੍ਹੀ ਹੋਈ ਹਾਂ, ਜਿਹੜਾ ਕ੍ਰਿਸਚੀਅਨਸ ਦਾ ਸਕੂਲ ਸੀ, ਔਰ ਮੈਂ ਐਮਪੀ ਤੋਂ ਆ, ਮੱਧ ਪ੍ਰਦੇਸ਼ ਤੋਂ। ਮੈਂ ਪੰਜਾਬ ਦੀ ਬੋਰਨ ਐਂਡ ਬ੍ਰੌਟ ਅਪ ਵੀ ਨਹੀਂ ਆ, ਪਰ ਮੇਰੀ ਮੰਮਾ ਨੇ ਮੈਨੂੰ ਇਹਦੇ ਨਾਲ ਜੋੜਿਆ ਸੀ। ਪਹਿਲੀ ਵਾਰ ਜਦੋਂ ਜਪਜੀ ਸਾਹਿਬ ਦਾ ਪਾਠ ਕੀਤਾ ਸੀ ਤਾਂ ਮੇਰੇ ਖਿਆਲ ਸਵਾ ਘੰਟਾ ਲੱਗਿਆ ਸੀ। ਉਹ ਹੌਲੀ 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 ਹੌਲੀ, ਪਰ ਉਹਨਾਂ ਨੇ ਕਿਹਾ ਸੀ ਮੈਂ ਨਹੀਂ ਕਰਾਵਾਂਗੀ, ਤੁਸੀਂ ਪੰਜਾਬੀ ਕਲਾਸ, ਸਾਡੇ ਉੱਥੇ ਸਮਰ ਵੇਕੇਸ਼ਨਸ 'ਚ ਪੱਚੀ ਤੀਹ ਡੇਜ਼ ਦੀ ਪੰਜਾਬੀ ਕਲਾਸਿਸ ਹੁੰਦੀ ਸੀ, ਤੇ ਜਦੋਂ ਉੱਥੇ ਜਾ ਕੇ ਊੜਾ ਐੜਾ ਸਿੱਖਿਆ, ਉਹ ਕਹਿੰਦੇ ਤੁਸੀਂ ਮਸਤੀਆਂ ਕਰਨ ਤਾਂ ਨਹੀਂ ਜਾਂਦੇ, ਤੁਸੀਂ ਸਿੱਖਣ ਜਾਂਦੇ ਹੋ ਨਾ, ਜੇ ਤੁਸੀਂ ਸਿੱਖਿਆ ਹੈ ਤੇ ਤੁਸੀਂ ਜੋੜੋ, ਅੱਖਰ ਅੱਖਰ ਜੋੜੋ ਤੇ ਤੁਹਾਨੂੰ ਸ਼ਬਦ ਪੜ੍ਹਨਾ ਆਏਗਾ ਤੇ ਉਹਦੇ ਨਾਲ ਪੜ੍ਹੋ। ਇੱਦਾਂ ਪਹਿਲੀ ਵਾਰ ਸਵਾ ਤੋਂ ਡੇਢ ਘੰਟਾ ਲੱਗਿਆ ਸੀ ਜਪਜੀ ਸਾਹਿਬ ਕਰਨ 'ਚ। ਅੱਜ ਸ਼ਾਇਦ ਪੂਰੇ ਨਿਤਨੇਮ ਨੂੰ ਇੰਨਾ ਨਹੀਂ ਲੱਗਦਾ। ਤੇ ਤਾਂ ਹੀ ਜੇ ਮਾਂ ਨੇ ਸਾਂਭ ਲਿਆ ਨਾ, ਸਭ ਕੁਝ ਸਾਂਭ ਲਿਆ। ਅਸੀਂ ਇਹ ਸਾਂਭ ਕੇ ਰੱਖਣਾ, ਇਹ ਜਿਹੜੇ ਸਾਡੇ ਕੇਸ ਹੈ ਨਾ, ਰੋਮ ਹੈ, ਇਹਨਾਂ ਨੂੰ ਕਤਲ ਨਹੀਂ ਕਰਾਉਣਾ। ਕੋਈ ਵਾਲ ਸਟ੍ਰੇਟ ਕਰਾਉਣ ਦੀ ਲੋੜ ਨਹੀਂ ਹੈ, ਕਿਸੇ ਚੀਜ਼ ਦੀ ਲੋੜ ਨਹੀਂ ਹੈ, ਰੱਬ ਨੇ ਇੱਦਾਂ ਹੀ ਬਹੁਤ ਸੋਹਣਾ ਬਣਾਇਆ।